ਹਾਂਜੀ ਦੋਸਤੋ, ਆ ਗਏ ਅਸੀਂ ਅੰਮ੍ਰਿਤਸਰ ਏਅਰਪੋਰਟ ਤੇ ਤੇ ਅੱਜ ਫਲਾਈਟ ਆ ਆਪਣੀ ਸਿੰਗਾਪੁਰ ਦੀ ਇੱਥੋਂ ਸੱਤ ਚਾਲੀ ਤੇ। ਤੇ ਮੇਰੇ ਨਾਲ ਨੇ ਇੱਧਰ, ਇੱਕ ਮਿੰਟ ਮੈਂ ਤੁਹਾਨੂੰ ਕੈਮਰਾ ਘੁਮਾ ਆ, ਆਪਣੇ ਪ੍ਰਭਜੋਤ ਸਿੰਘ ਜੀ, ਇਹਨਾਂ ਨੂੰ ਪਿਆਰ ਨਾਲ ਆਪਾਂ ਖਾਲਸਾ ਜੀ ਤੇ ਦੀਪੂ ਕਹਿ ਦਿੰਦੇ ਆ। ਤੇ ਆ ਆਪਣੇ ਸੁਖਵਿੰਦਰ ਸਿੰਘ ਲਹਿਰ ਸਾਹਿਬ ਆਪਣੇ ਦਿਆਲਪੁਰਾ ਜੀ, ਇਹਨਾਂ ਨੂੰ ਪਿਆਰ ਨਾਲ ਆਪਾਂ ਉਸਤਾਦ ਜੀ ਕਹਿੰਦੇ ਆ ਸਾਰੇ ਜਾਣੇ। ਤੇ ਆਹ ਆਪਣੇ ਹੈਗੇ ਨੇ ਅਮੋਲਕ ਸਿੰਘ ਜੀ, ਇਹਨੂੰ ਆਪਾਂ ਪਿਆਰ ਨਾਲ ਸਾਰੇ ਚਾਚਾ ਜੀ ਕਹਿੰਦੇ ਆ। ਇਹ ਆਪਣੇ ਤਰਨਦੀਪ ਸਿੰਘ ਜੀ, ਇਹਨਾਂ ਨੂੰ ਆਪਾਂ ਪਿਆਰ ਨਾਲ ਵੀ ਭਾਜੀ ਕਹਿੰਦੇ ਆ, ਊਂ ਵੀ ਭਾਜੀ ਕਹਿ ਦਈਦਾ। ਇਹ ਹੈ ਵੀ ਸਾਡੇ ਭਾਜੀ ਨੇ ਜੀ। ਤੇ ਆਹ ਦੇਖੋ ਅੰਮ੍ਰਿਤਸਰ ਏਅਰਪੋਰਟ ਦਾ ਅੰਦਰਲਾ ਨਜ਼ਾਰਾ ਹੁਣ, ਤੇ ਬਾਕੀ ਤੁਹਾਨੂੰ ਅਸੀਂ ਅੱਗੇ ਅੱਗੇ ਦਿਖਾਈ ਜਾਵਾਂਗੇ।
ਨਹੀਂ ਪਤਾ ਵੀ
ਤੇ ਹੁਣ ਆਪਾਂ ਇੱਥੋਂ ਆਪਣੀ ਜਰਨੀ ਸ਼ੁਰੂ ਕਰਦੇ ਹਾਂ ਸਿੰਗਾਪੁਰ ਦੀ, ਤੇ ਸਿੰਗਾਪੁਰ ਤੋਂ ਬਾਅਦ ਆਪਾਂ ਜਾਵਾਂਗੇ ਬਾਲੀ, ਤੇ ਅੱਗੇ ਦੀ ਤੁਹਾਨੂੰ ਰਿਪੋਰਟ ਨਾਲ ਦੀ ਨਾਲ ਦੇਈ ਜਾਵਾਂਗੇ।
ਹਾਂ ਠੀਕ ਆ, ਬਾਕੀ ਉੱਥੇ ਸਿੰਗਾਪੁਰ ਪਹੁੰਚਾਂਗੇ ਫਿਰ। ਹਾਂ, ਸੈਟਿੰਗ।
ਹਾਂਜੀ, ਅੱਜ ਇੱਥੇ ਅੰਮ੍ਰਿਤਸਰ ਏਅਰਪੋਰਟ ਤੇ ਇੱਕ ਨਵੀਂ ਚੀਜ਼ ਦੇਖੀ ਆ। ਦੇਖੋ ਆ ਗੋਲਡਨ ਟੈਂਪਲ ਦਾ ਜਿਹੜਾ ਇਹਨਾਂ ਨੇ ਮਾਡਲ ਲਾਇਆ ਹੋਇਆ, ਉੱਥੇ ਵੀ ਪਤੰਦਰਾਂ ਨੇ ਗੋਲਕ ਲਾਤੀ ਆ, ਇੱਥੇ ਗੋਲਕ ਲਾਤੀ ਇੱਥੇ ਵੀ ਦੇਖ ਲਓ। ਕਹਿੰਦੇ ਵੀ ਪੈਸੇ ਪਾਈ ਜਾਓ, ਮੱਥਾ ਟੇਕੀ ਜਾਓ। ਇੱਥੇ ਲੋਕਾਂ ਨੇ ਮੱਥਾ ਟੇਕਿਆ ਵੀ ਹੋਇਆ ਤੇ ਤੁਹਾਨੂੰ ਦਿਖਾਈਏ। ਆਹ ਦੇਖੋ ਪੈਸੇ ਕਿੰਨੇ ਪਏ ਨੇ। ਉਹਦੇ ਕੋਈ ਡਾਲਰਾਂ ਦਾ ਮੱਥਾ ਟੇਕਦਾ, ਕੋਈ ਪੰਜ ਸੌ ਦਾ, ਕੋਈ ਸੌ ਦਾ, ਕੋਈ ਕਿੰਨਾ, ਕੋਈ ਕਿੰਨਾ। ਬਹੁਤ ਬਈ ਲੋਕਾਂ ਦੇ ਵਿੱਚ ਸ਼ਰਧਾ ਵੀ ਬਹੁਤ ਆ, ਕੀ ਕਹੀਏ ਹੁਣ ਇਹਨੂੰ। ਚਲੋ ਠੀਕ ਆ, ਸਭ ਆਪੋ ਆਪਣੀ ਜਗ੍ਹਾ ਸਹੀ ਨੇ। ਤੇ ਅੱਜ ਨਵੀਂ ਚੀਜ਼ ਆ ਦੇਖਣ ਨੂੰ ਮਿਲੀ ਆ ਏਅਰਪੋਰਟ ਦੇ ਉੱਤੇ।
ਚੱਲ ਠੀਕ ਆ, ਬਾਕੀ ਫਿਰ ਦੇਖੀ ਹੁਣ ਨਾ।
ਚਲੋ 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 ਚਲੋ, ਉਸਤਾਦ ਮਗਰ ਰਹਿ ਗਿਆ।
ਮੈਂ ਕਿਹਾ ਮੈਨੂੰ ਐਂ ਲੱਗੀ ਜਾਂਦਾ ਆਪਣਾ ਬੈਗ ਰਹਿ ਗਿਆ।
ਲੇਪੋ
ਬੈਗ ਰਹਿ ਗਿਆ, ਬੈਗ
ਕਿਹੜਾ ਬੈਗ ਰਹਿ ਗਿਆ?
ਜਿਹੜਾ ਵੱਡਾ ਬੈਗ
ਉਹ ਤਾਂ ਉਹਨਾਂ ਦੇ ਕੋਲੇ ਆ ਹੁਣ।
ਤੂੰ ਵੀਡੀਓਗ੍ਰਾਫੀ।
ਹੂੰ ਵਾਹ ਜੀ ਵਾਹ, ਇਹ ਆ ਅੰਮ੍ਰਿਤਸਰ ਦਾ ਏਅਰਪੋਰਟ ਅੰਦਰੋਂ। ਫੂਡ ਕੋਰਟ ਲੌਂਜ ਇੱਧਰ ਨੇ, ਮਨੀ ਐਕਸਚੇਂਜ ਆ ਸਾਹਮਣੇ ਦਫ਼ਤਰ ਬਣਿਆ ਹੋਇਆ,
ਗੇਟ ਨੰਬਰ ਛੇ ਸੱਤ ਹੁੰਦੇ ਆ।
ਗੇਟ ਨੰਬਰ ਛੇ ਸੱਤ
ਆ ਕਨਵੀਨੀਅੰਸ ਆਪਾਂ ਫਿਰ ਫਲਾਈਟ ਵਾਲਾ ਯੂਜ਼ ਕਰ ਕਰਨਾ ਕਨਵੀਨੀਅੰਸ।
ਜਿਹੜਾ ਇਹ ਵੀ ਕਰ ਸਕਦੇ ਆ। ਦੇਖੋ ਜੀ ਅੰਮ੍ਰਿਤਸਰ ਏਅਰਪੋਰਟ ਦੇ ਅੰਦਰ ਦਾ ਨਜ਼ਾਰਾ ਬਣਿਆ ਵਧੀਆ ਹੋਇਆ, ਸੋਹਣਾ, ਪਰ ਐਡਾ ਕੋਈ ਖਾਸ ਉਹ ਨਹੀਂ ਹੈਗਾ, ਭੀੜ ਭੜੱਕਾ ਜਿਹਾ।
ਠੀਕ ਆ, ਵਧੀਆ। ਲੋਕ ਬੈਠੇ ਨੇ ਆਰਾਮ ਨਾਲ, ਚਾਹ ਕੌਫੀ ਪੀ ਰਹੇ ਨੇ, ਕੋਲਡ ਡਰਿੰਕ ਪੀ ਰਹੇ ਨੇ, ਆਰਾਮ ਕਰ ਰਹੇ ਨੇ। ਹਜੇ ਫਲਾਈਟਾਂ ਲੱਗੀਆਂ ਨਹੀਂ ਹੈਗੀਆਂ, ਉੱਧਰ ਗੇਟ ਖੁੱਲ੍ਹੇ ਨਹੀਂ ਹਜੇ, ਟਾਈਮ ਹੈਗਾ। ਅਤੇ ਇੱਧਰ ਭਾਜੀ ਬੈਠੇ ਨੇ, ਉਸਤਾਦ ਬੈਠਾ, ਦੇਖ ਉੱਧਰ ਉਸਤਾਦ ਆਪਣਾ ਜਿਵੇਂ ਅੱਗੇ ਬਿਜੀ ਰਹਿੰਦਾ ਫੋਨ 'ਚ, ਉਵੇਂ ਬਿਜੀ ਆ ਹਮੇਸ਼ਾ ਦੀ ਤਰ੍ਹਾਂ। ਚਾਚਾ ਵੀ ਇੱਧਰ ਰੀਲ ਬਣਾ ਰਿਹਾ ਆਪਣੇ ਕੋਈ। ਇੱਧਰ ਖਾਲਸਾ ਜੀ ਚਾਰਜਰ ਲਾਉਣ ਲੱਗਿਆ ਸੀਗਾ ਉੱਧਰ, ਉਹ 'ਚ ਪਲੱਗ ਹੈ ਨਹੀਂ ਉਹਦੇ।
ਚਾਰਜਰ ਲਾਉਣ ਗਿਆ ਸੀਗਾ, ਚੱਲੇ ਹੀ ਨਹੀਂ। ਪਲੱਗ ਹੈਗਾ, ਕਰੰਟ ਨਹੀਂ ਹੈਗਾ।
ਆਹ ਦੇ, ਉਹ ਦੇਖ ਇੱਧਰ ਖਾਲੀ ਆ।
ਪਰਲੇ ਪਾਸੇ ਪਲੱਗ ਹੈਗਾ, ਕਰੰਟ ਹੈ ਨਹੀਂ।
ਲਓ ਜੀ, ਇਹ ਕਹਿੰਦਾ ਪਲੱਗ ਹੈਗਾ, ਉਹ 'ਚ ਕਰੰਟ ਹੈ ਨਹੀਂਗਾ।
ਉਹ 'ਚ ਕਰੰਟ ਨਹੀਂ। ਹੁਣ ਐਮ ਸੀ ਬੀ ਚੈੱਕ ਕਰੋ।
ਕੁੱਲ ਮਿਲਾ ਕੇ ਜੀ ਅੰਮ੍ਰਿਤਸਰ ਵੈਸੇ ਏਅਰਪੋਰਟ ਥੋੜ੍ਹਾ ਜਿਹਾ ਐਡਾ ਖਾਸ ਨਹੀਂ ਹੈਗਾ, ਠੀਕ ਠੀਕ ਜਿਹਾ ਹੀ ਆ।
ਇਲੈਕਟ੍ਰੀਸ਼ਨ ਇਲੈਕਟ੍ਰੀਸ਼ਨ ਸਾਹਿਬ ਸਾਡੇ ਨਾਲ ਨੇ, ਉਹ ਚੈੱਕ ਕਰ ਸਕਦੇ ਨੇ।
ਚੈੱਕ ਤਾਂ ਕਰ ਲਈ, ਸਾਡੇ ਹਥਿਆਰ ਨਹੀਂ ਹੈਗੇ ਹੁਣ ਕੋਲ।
ਪਰ ਕਹਿੰਦੇ ਹਥਿਆਰ ਲਹਾ ਲਏ ਉਹਨਾਂ ਨੇ।
ਚਲੋ ਫੇਰ ਦੇਖਦੇ ਹਾਂ, ਅਗਲਾ ਵੇਰਵਾ ਫਿਰ ਦਿੰਦੇ ਹਾਂ। ਲਾਈਟਾਂ ਜਿਹੀਆਂ ਦੀ ਬਣਾ ਲਾ ਬਸ।